dolfin, dolfin ਵੇਖੋ, dolfin, ਕਿੰਨੀਆਂ ਜ਼ਿਆਦੀਆਂ dolfin. ਤੁਸੀਂ ਵੇਖੋ, dolfin ਟੱਕਰ ਮਾਰ ਦਿੰਦੀ ਹੈ ਬੋਟ ਨੂੰ। ਉਹ ਦੇਖੋ dolfin, ਵਾਹ! ਇੱਕ ਆਪਾਂ ਵੱਖਰੀ ਦੁਨੀਆ ਤੇ ਆ ਗਏ ਹਾਂ, ਵੱਖਰੀ ਧਰਤੀ ਤੇ ਆ ਗਏ ਹਾਂ, ਜਿਹੜੀ ਕਿ ਧਰਤੀ ਦੇ ਦੂਜੀ ਆਪਣੀ ਧਰਤੀ ਨਾਲੋਂ ਵੱਖਰਾ ਕੀਤਾ ਗਿਆ ਇਹ ਸਮੁੰਦਰ ਨੇ। ਤੇ ਬਹੁਤ ਹੀ ਲਾਲ ਲਾਲ ਰੰਗ ਦੇ ਪੱਥਰ ਏ ਤੇ ਸਕੂਨ ਇੱਕ ਵੱਖਰਾ ਹੀ ਇੱਥੇ ਆਉਣ ਦਾ, ਇੱਥੇ ਵੇਖਣ ਦਾ। ਟਾਈਮ ਸਵੇਰ ਦਾ 7:45 ਦਾ ਤੇ ਇਹ ਆ ਸਮੁੰਦਰ ਤੇ chola beach. Chola beach ਦੇ ਵਿੱਚ ਹੁਣ ਇੱਥੋਂ ਜਾਏਗੀ ਸ਼ਿਪ, ਜਿਹੜੀ ਕਿ ਤਕਰੀਬਨ 2 ਘੰਟੇ ਦਾ ਸਮਾਂ ਹੈ। ਉਹ ਲਾਗੇ ਲਾਗੇ ਜਿਹੜੇ ਇੱਥੇ ਰੋਟੀ ਖਾਣ ਵਾਸਤੇ ਆਏ ਸੀ ਦੁਪਹਿਰ ਦੀ, ਤੇ ਬਾਈ ਆਪਾਂ ਨੂੰ ਇਹ ਨਾਲ ਮਿਲੇ ਭਰਾ ਆਪਣੇ, ਤੇ ਨਾਲ ਲੈ ਕੇ ਆਏ ਆ ਤੇ ਕਹਿੰਦੇ ਵੀ ਸਾਡੇ ਨਾਲ ਚੱਲ, ਅਸੀਂ ਤੈਨੂੰ ਰੋਟੀ ਖਵਾਉਣੇ, ਖਾਣਾ ਖਵਾਉਣੇ। ਇਹ ਕਿਆ ਕਿਆ ਭਈਆ?
ये सोल कड़ी है।
सोल कड़ी।
हाँ।
ਤੇ ये?
ये रस्सा बोलते हैं इसको, चिकन का रस्सा।
चिकन का रस्सा।
ये चिकन है।
ये चिकन है।
Malwani chicken.
Malwani यहाँ का स्पेशल।
Malvani chicken.
Island ਉਹ ਦਿਖਾਏਗੀ ਤੇ ਤਕਰੀਬਨ 2 ਘੰਟੇ ਦੇ ਵਿੱਚ ਵਿਊ ਦਿਖਾਏਗੀ ਤੇ dolfin ਵੀ ਕਹਿ ਰਹੇ ਆ ਵੀ dolfin ਵੀ ਆਪਾਂ ਨੂੰ ਦਿਖੇਗੀ। ਸਵੇਰ ਦਾ ਤੇ ਸ਼ਾਨਦਾਰ ਬੀਚ ਹੈ, ਸ਼ਾਨਦਾਰ ਨਜ਼ਾਰੇ ਮਾਲਵਾਨ ਸ਼ਹਿਰ ਦੇ। ਤੇ ਨਾਲ ਨਾਲ ਬੀਚ ਬਹੁਤ ਲੰਬੀ ਆ, ਉਹ ਉੱਥੋਂ ਸ਼ੁਰੂ ਹੋ ਜਾਂਦੀ ਆ ਤੇ ਇੱਧਰੋਂ ਨਾਲ ਤਕਰੀਬਨ 4 ਕਿਲੋਮੀਟਰ ਦੀ ਲੰਬੀ ਬੀਚ ਹੈ। ਜਿਹੜੀਆਂ ਜਿਹੜੀਆਂ ਐਕਟੀਵਿਟੀਆਂ ਹੁੰਦੀਆਂ, ਉਹ ਸਾਰਾ ਕੁਝ ਲਿਖਿਆ ਆ। ਜਿਹੜੀ ਬੋਟ ਲੈ ਕੇ ਜਾਂਦੀ ਹੈਗੀ ਆ, ਉਹਦੇ ਵਿੱਚ island ਹੈਗਾ, ਇੱਕ ਕਾਂਡਾ ਹੈ, ਦੂਸਰੇ ਨੰਬਰ ਤੇ ਹੈਗਾ ਸਿੰਪਲਾ ਪੁਆਇੰਟ ਹੈਗਾ, ਉਸ ਤੋਂ ਬਾਅਦ 'ਚ ਇੱਕ ਇਹ ਬੀਚ ਹੈਗੀ ਆ ਰਸਤੇ ਜਿਹੜੀ ਆਪਾਂ ਨੂੰ ਦਿਖਣੀ ਆ, ਤੇ ਇਹ island, ਇੱਕ ਆ dolfin ਇਹਨਾਂ ਨੇ ਦਿਖਾਣੀ ਆ। ਇਸ ਤੋਂ ਇਲਾਵਾ ਸਕੂਬਾ ਡਾਈਵਿੰਗ, ਜੈਟ ਰਾਈਡ ਤੇ ਬੰਪਰ ਰਾਈਡ ਤੇ ਬਨਾਨਾ ਰਾਈਡ, ਸਪੀਡ ਬੋਟ ਤੇ ਸਕੂਬਾ ਡਾਈਵਿੰਗ ਤੇ ਸਾਰਾ ਕੁਝ ਇੱਥੇ ਬੁਕਿੰਗ ਇਹਨਾਂ ਦੇ ਵਿੱਚ ਪੈਕੇਜ ਵੀ ਮਿਲ ਜਾਂਦਾ ਤੇ ਤੁਸੀਂ ਉੱਦਾਂ ਵੀ ਮਤਲਬ ਕੱਲੀ ਕੱਲੀ ਵੀ ਐਕਟੀਵਿਟੀ ਲੈ ਸਕਦੇ ਹੋ। ਤੇ ਜਿਹੜਾ ਬੋਟ ਦਾ ਉਹ ਤਕਰੀਬਨ ਉਹਨਾਂ ਨੇ 2 ਘੰਟੇ ਵਾਸਤੇ ਲੈ ਕੇ ਜਾਣਾ, ਇੱਥੋਂ ਬੁਕਿੰਗ ਕਰਦੇ ਆ। ਹੁਣ ਟਾਈਮ ਥੋੜ੍ਹੇ ਜਿਹੇ ਟਾਈਮ ਤੱਕ ਇਹ ਚੱਲੇਗੀ। ਉਹ ਸਾਹਮਣੇ ਆਪਣੀ ਬੋਟ ਆ ਗਈ ਆ ਤੇ ਕਹਿੰਦੇ ਸ਼ੂਜ਼ ਚੱਪਲ ਹੱਥ 'ਚ ਫੜ ਲਓ, ਕਿਉਂਕਿ ਇੱਥੇ ਪਾਣੀ ਦੇ ਵਿੱਚ ਨਾ ਫਿਰ ਦਿੱਕਤ ਆਊਗੀ ਤੁਹਾਨੂੰ, ਤੇ ਬਾਅਦ ਦੇ ਵਿੱਚ ਤੁਸੀਂ ਪਾ ਲੈਣਾ। ਇੱਥੋਂ ਚੜ੍ਹਨ ਵਾਸਤੇ ਹੁਣ ਕਹਿਣਗੇ ਸਾਰਿਆਂ ਦੀ ਇੱਧਰ ਲਾਈਨ ਲਵਾ ਦਿੱਤੀ ਆ ਤੇ ਜਿੰਨੇ ਵੀ ਆਪਣੇ ਨਾਲ ਦੇ ਨੇ ਸਾਰੇ ਚੜ੍ਹਨ ਆਏ। ਹੁਣ ਆਪਾਂ ਵੀ ਜਾ ਰਹੇ ਹਾਂ ਇਹਦੇ ਵਿੱਚ। ਪਾਣੀ ਦੀਆਂ ਛੱਲਾਂ ਬਹੁਤ ਨੇ, ਧਿਆਨ ਨਾਲ ਬਈ, ਧਿਆਨ ਨਾਲ, ਇੱਕ ਇੱਕ ਕਰਕੇ ਜਾ ਰਹੇ ਆ। ਛੱਲਾਂ ਵੱਜਦੀਆਂ, ਪੂਰਾ ਸੰਭਲ ਕੇ ਚੱਲਣਾ ਪੈਂਦਾ, ਕਿਉਂਕਿ ਪਾਣੀ ਜਦੋਂ ਪਿੱਛੋਂ ਆਉਂਦਾ ਨਾ ਤੇਜ਼, ਉਦੋਂ ਸਾਰੀ ਬੋਟ ਹੀ ਹਿੱਲ ਜਾਂਦੀ। ਕੱਪੜੇ ਪੈਰ ਗਿੱਲੇ, ਪੈਂਟ ਵੀ ਗਿੱਲੀ। ਓਹੋ,
बाद में पहन सकते हैं ना चप्पल।
ਪੈਰਾਂ ਦੇ ਵਿੱਚੋਂ ਰੇਤ ਨਿਕਲਣੀ, ਧਿਆਨ ਨਾਲ ਮੈਡਮ। ਚਲੀਏ ਚਲੀਏ।
ਆ ਗਏ ਆਪਾਂ ਆਪਣੀ ਬੋਟ ਤੇ, ਤੇ ਬੈਠਦੇ ਆ। ਸ਼ੂਜ਼ ਪਾਵਾਂਗੇ ਬਾਅਦ ਦੇ ਵਿੱਚ, ਦੂਜੇ ਵੀ ਹੁਣ ਚੜ੍ਹ ਕੇ ਆਉਣਗੇ ਨਾਲ ਦੇ ਆਪਣੇ, ਸਾਰੇ ਆਉਣਗੇ ਉੱਪਰ। ਬੋਟ ਆਪਣੀ ਚੱਲ ਗਈ ਆ ਤੇ ਸਾਰੇ ਬੈਠ ਚੁੱਕੇ ਕਿਸ਼ਤੀਆਂ ਦੇ ਵਿੱਚ। ਤੇ ਹੁਣ ਤਕਰੀਬਨ 15 ਕਿਲੋਮੀਟਰ ਦਾ ਸਫ਼ਰ ਬੋਟ ਦੇ ਵਿੱਚ ਹੀ ਹੋਏਗਾ। ਤੇ ਵੇਖੋ ਕਿੰਨਾ ਵਧੀਆ ਸਮੁੰਦਰ ਦਾ ਵਿਊ ਆ ਰਿਹਾ। ਸਵੇਰ ਦਾ ਟਾਈਮ ਤੇ ਬੀਚ ਤੇ ਲੈ ਰਹੇ ਆ ਨਜ਼ਾਰੇ। island ਤੇ ਜਾਵਾਂਗੇ, ਸਾਰੀ ਪਬਲਿਕ ਤਿਆਰ ਬਰ ਤਿਆਰ ਹੈ, ਪੂਰੀ ਸਪੀਡ ਦੇ ਵਿੱਚ ਚੱਲਦੀ ਪਈ ਹੈ। ਤੇ ਪਿੱਛੇ ਵੇਖੋ, ਉਹ ਜਿਹੜਾ ਇੰਜਣ ਜਿਹਾ ਲੱਗਿਆ ਹੁੰਦਾ ਨਾ, ਉਹੀ ਸਪੀਡ ਨੂੰ ਕਰਦਾ ਕੰਟਰੋਲ, ਉਸੇ ਇੰਜਣ ਦੇ ਕੰਟਰੋਲ ਤੇ ਹੀ ਆ। ਤੇ ਆਹ ਵੇਖੋ ਕਿੰਨੇ ਖੁਸ਼ ਹੋ ਰਹੇ। ਇਹ ਦੇਖੀਏ, ਦੇਖੋ ਸਾਰੇ ਖੁਸ਼, ਖੁਸ਼ ਵਰ ਖੁਸ਼, ਸਾਰੇ ਖੁਸ਼ ਹੋ ਰਹੇ। ਠੀਕ ਸਾਰੇ ਮਜ਼ਾਕੀਆ ਕਹਿੰਦੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਪੂਰੇ ਖੁਸ਼ ਹੋ ਰਹੇ ਆ। ਠੀਕ ਹੈ, ਠੀਕ ਹੈ, ਠੀਕ ਹੈ। ਸਾਰੇ ਨਜ਼ਾਰੇ ਲੈਂਦੇ, ਆਪਾਂ ਵੀ ਲੈਂਦੇ ਆ। ਸਮੁੰਦਰ ਦੇ ਵਿੱਚ ਨਾ ਆਕਟੋਪਸ ਦਿਖਦੇ ਆ ਥੋੜੇ ਥੋੜੇ, ਇੱਕ ਵਾਰੀ ਝਾਤੀਆਂ ਜਿਹੀਆਂ ਪੈਂਦੀਆਂ, ਆਕਟੋਪਸ ਦੇਖਦੇ ਆ। ਹੁਣ ਕੋਈ ਨਾ ਕੋਈ ਆਊਗਾ। ਉਹ ਦੇਖੋ, ਉਹ ਕਿੰਨੇ ਉਹ ਆਕਟੋਪਸ ਬਹੁਤ ਕਾਫੀ ਸੰਘਣੇ ਨੇ। ਉਹ ਦੇਖੋ, ਸ਼ਾਇਦ ਤੁਹਾਡੀ ਨਿਗਾਹ ਪੈਂਦੀ ਹੋਵੇ ਜਾਂ ਨਾ, ਪਰ ਸਾਨੂੰ ਦਿਖ ਰਹੇ ਕਲੀਅਰ ਆਕਟੋਪਸ। dolfin ਵੀ ਆਏਗੀ ਅੱਗੇ, ਦਿਖ ਰਹੇ ਜੋ। ਉਹ ਦੇਖੋ, ਉਹ ਸਭ ਆਕਟੋਪਸ ਬਹੁਤ ਲੰਬੇ ਲੰਬੇ ਨੇ, ਐ ਜਿਵੇਂ ਵੇਲ ਜੀਆਂ ਹੁੰਦੀਆਂ ਨਾ, ਬਹੁਤ ਲੰਬੇ ਲੰਬੇ ਆ ਆਕਟੋਪਸ। ਹਾਂ, ਵਹੀ ਹੈ, ਜਿਵੇਂ ਉਹ ਉੱਗਦੀ ਨਹੀਂ ਹੈਗੀ ਆ ਭੇਂ ਜਿਹੜੀ ਹੁੰਦੀ, ਉਦਾਂ ਦੀ ਆ ਬਣੇ ਹੋਏ ਲੰਬੇ। ਆ ਦੇਖੋ, ਉਹ ਦੇਖੋ, ਉਹ ਦੇਖ ਰਹੇ, ਬਹੁਤ ਸਾਰੇ ਆਕਟੋਪਸ ਦਿਖ ਰਹੇ ਨੇ ਪਾਣੀ ਦੇ ਵਿੱਚ ਸੰਘਣੇ ਤੱਕ। ਆਹ ਦੇਖੋ, ਆ ਕਿੰਨੇ dolfin, dolfin ਵੇਖੋ, dolfin ਕਿੰਨੀਆਂ ਜ਼ਿਆਦੀਆਂ dolfin. ਤੁਸੀਂ ਵੇਖੋ, dolfin ਟੱਕਰ ਮਾਰ ਦਿੰਦੀ ਹੈ ਬੋਟ ਨੂੰ। ਉਹ ਦੇਖੋ dolfin, ਵਾਹ, ਬਹੁਤ ਸਾਰੀਆਂ dolfin ਇੱਕੇ ਦਮ ਹੀ ਨਿਕਲਦੀਆਂ ਨੇ। ਪਾਣੀ ਦੀ ਬਹੁਤ ਜ਼ਿਆਦਾ ਧਮਕ ਇੱਥੇ।
देखने का है सभी को। Dolfin ਵੇਖਣ ਵਾਸਤੇ ਸਾਰੇ ਉਤਾਵਲੇ ਹੋ ਰਹੇ ਆ। ਬਹੁਤ ਸਾਰੀਆਂ ਦਿਖੀਆਂ dolfin ਇੱਥੇ, ਫਿਰ ਨਿਕਲਣਗੀਆਂ, ਇੱਕੇ ਦਮ ਨਿਕਲਦੀਆਂ, ਫਿਰ ਸ਼ਾਂਤ ਹੋ ਜਾਂਦੀਆਂ। ਨਿਕਲੋ ਬਾਈ ਨਿਕਲੋ, आ जाओ बाहर, हम मिलने के लिए आए हैं आपको। ਰੋਕ ਦਿੱਤਾ। ਕਿੱਧਰ ਗਈਆਂ? ਨਿਕਲੋ ਨਿਕਲੋ, घूम गई कहीं, डर गई है। शांत हो गया सब कुछ।
थोड़ा बाजू हो जाओ ना।
साइड पे।
बैठ जाइए ना, हमें दिख नहीं रहा है।
हाँ, अभी ये सही है।
बैठ जाओ ना।
बोतल है, बोतल है। खप्पाओ, बोलो आप। ਹੁਣ ਬੋਲੋ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਸਾਹਮਣੇ ਇੱਕ island ਆ ਗਿਆ ਜਿਹਨੂੰ ਵੇਖਣ ਵਾਸਤੇ ਆਏ ਆ। ਇੱਕ ਵਾਰੀ ਬਹੁਤ ਸਾਰੀਆਂ ਦਿਖੀਆਂ, ਮੋਬਾਈਲ ਕੱਢਦਿਆਂ ਕੱਢਦਿਆਂ ਓਨੇ ਟਾਈਮ ਨੂੰ ਉਹ ਛਿਪ ਗਈਆਂ ਸਾਰੀਆਂ। ਤੇ ਉਹ ਪਰਿੰਦੇ ਦੇਖੋ ਜਿਹੜੇ ਉੱਡਦੇ ਪਏ ਆ, ਇਹਨਾਂ ਨੂੰ ਬਹੁਤ ਲੰਮੀ ਉਡਾਰੀ ਮਾਰਨੀ ਪੈਂਦੀ ਆ ਤੇ ਕਿਤੇ ਕੋਈ ਰਸਤੇ ਦੇ ਵਿੱਚ ਇਹਨਾਂ ਨੂੰ ਕੋਈ ਚੀਜ਼ ਦਿਖ ਜਾਂਦੀ ਤੇ ਉਹਦੇ ਉੱਪਰ ਬੈਠ ਜਾਂਦੇ ਆ। ਸਾਹਮਣੇ island ਆ ਗਿਆ ਨਜ਼ਦੀਕ, ਕਿੰਨਾ ਘੈਂਟ ਲੱਗਦਾ ਨਾ। ਸਾਹਮਣੇ island ਨਾਲ ਨਾਲ ਆਪਾਂ ਜਾ ਰਹੇ ਆ। ਤੇ ਇੱਥੇ ਵੀ ਆਣ ਕੇ ਦੁਨੀਆ ਆਣ ਕੇ ਵੇਖਦੀ ਆ। ਉੱਪਰਲੇ ਬੰਨੇ ਨਾ ਚੀਜ਼ ਸੱਟੀ ਹੋਈ, ਕੋਈ ਦੇਖਦੇ ਨੇ, ਇਹਦੇ ਉੱਪਰ ਕਚਰਾ ਥੋੜਾ ਜਿਹਾ ਪਿਆ ਹੋਇਆ। ਇੱਕ ਆ ਸਾਹਮਣੇ ਇੱਕ ਹੋਰ island, ਇਹ ਦੋ ਬਣੇ ਹੋਏ ਆ ਨਜ਼ਦੀਕ ਨਜ਼ਦੀਕ ਇਹਦੇ। ਆਹ ਦੇਖੋ dolfin ਤੁਹਾਨੂੰ ਦਿਖਾਉਣੇ, dolfin ਉਹ ਦਿਖ ਰਹਾ ਦੂਰ ਸੇ, ਉਹ ਉਧਰ, ਉਹ ਪਿੱਛੇ, ਉਹ ਦਿਖ ਰਹਾ, ਉਹ ਸਾਹਮਣੇ ਉਹ ਦਿਖ ਰਹਾ। ਆਜਾ ਆਜਾ ਬਾਹਰ ਆਜਾ, ਸ਼ਾਂਤ। ਉਹ ਆਏਗਾ ਅਭੀ। तिगड़े तिगड़े किसे बोलते, मेरे को तो ये भी नहीं पता।
तिथे एक आहे, तिकडे एक आहे.
ओ दिख रहा, दिख रहा, दिख रहा। आजा मानो। ओ देख उधर भी है, ओ देखो दिख रहे, दिख रहे, बहुत बड़े दिख रहे, दिख रहे।
ती प्रायव्हेट बोट करावी लागते, आधी सांगावं लागतं 4 दिवस आधी. आरटी वगैरे करायची असेल तर.
कुणाला सांगायचं? खर्च किती आहे? कुणाला सांगायचं? खर्च किती आहे?
ते मग आमच्या
पहिला मुद्द्याचं बोलते.
सकाळी 7 वाजता आम्ही उघडणार, संध्याकाळी 7 वाजता येऊन.
island ਬਣਿਆ ਆ ਤੇ ਉਹ ਸਾਹਮਣੇ ਵੇਖੋ ਤੁਸੀਂ, ਉਹ ਉੱਪਰ ਬਾਜ ਬਾਜ ਬੈਠਾ ਆ ਤੇ ਬਾਜ ਨੇ ਆਪਣੇ ਆਲਣਾ ਕਿੱਡਾ ਵੱਡਾ ਬਣਾਇਆ।
भैया, थोड़ा हिंदी में बोलिए ना। ओ भाई जी, थोड़ा हिंदी में बताइए ना।
ਉਹ ਸਾਹਮਣੇ ਤੁਸੀਂ ਵੇਖੋ, ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ।
कौन सा?
कौडा रॉक, कौडा रॉक, कौडा रॉक island है।
ਉਹ ਪਾਊਡਰ ਕੌਣ ਸਾ island ਹੈ?
पहले इधर सोना चांदी स्मगलिंग होता। कौडा रॉक, कौडा रॉक।
ਪਾਊਡਰ, ਪਾਊਡਾ island. ਉਹ ਸਾਹਮਣੇ ਬਾਜ ਹੈ, ਉਹ ਬਾਜ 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 ਈਗਲ, ਬਾਜ ਬੋਲਤੇ हैं हम उसे।
ईगल, ईगल। आणि गोल्डन रॉक कुठे आहे?
ਉਹ ਦੇਖੋ ਉੱਪਰ ਕਿੱਡਾ ਸੋਹਣਾ,
गोल्डन रॉक जाताना दाखवतो। आप आगे क्या बता रहे थे?
क्या खूबसूरत नज़ारा, क्या खूबसूरत नज़ारा, यही तो कुदरत है।
सोना चांदी बोल के रुक गए। अब नहीं होती। ले अभी हाई नहीं।
ਵਾਹ ਵਾਹ ਜੀ ਵਾਹ। ਬਹੁਤ ਹੀ ਗਹਿਰਾ ਸਮੁੰਦਰ ਜਿਹਦੇ ਵਿੱਚ ਇਹ ਜਾ ਰਹੀ ਆਪਣੀ ਬੋਟ ਤੇ ਤਕਰੀਬਨ ਇੱਥੋਂ ਕਾਫੀ ਸਾਰੀਆਂ ਬੋਟ ਨਿਕਲੀਆਂ ਨੇ, ਆਪੋ ਆਪਣੀਆਂ ਕੰਪਨੀਆਂ ਬਣਾਈਆਂ ਹੋਈਆਂ, ਆਪੋ ਆਪਣੀਆਂ ਨੇ ਸਾਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ।
और आता है के किंग भाई,
ਕਿਆ ਕੇ ਕੇ ਕਿੰਗ ਭਾਈ, ਕਹਾਂ ਸੇ ਹੋ?
बेलगाम, बेलगाम से कर्नाटका।
ਬੈਲਗਾਮ ਸੇ। ਇੱਥੇ ਗੜ੍ਹ ਨਦੀ ਤੇ ਸਮੁੰਦਰ ਦਾ ਜਿਹੜਾ ਸੰਗਮ ਹੁੰਦਾ, ਮੇਲ ਹੁੰਦਾ, ਆਹ ਵਾਲਾ ਪੁਆਇੰਟ ਬਣਿਆ, ਨਦੀ ਤੇ ਸਮੁੰਦਰ ਦਾ ਮੇਲ। ਇਸੇ ਤਰ੍ਹਾਂ ਜਿਹੜੀਆਂ ਨਦੀਆਂ ਨੇ ਸਮੁੰਦਰ ਦੇ ਵਿੱਚ ਮਿਲਦੀਆਂ ਨੇ ਤੇ ਸਮੁੰਦਰ ਵੀ ਬਹੁਤ ਵੱਡਾ ਬਣ ਜਾਂਦਾ।
तारकर्ली नहीं है, तळाशी बीच है ये।
ਇਹ ਸਾਰੀ ਇਹ ਨਦੀ ਹੈ, ਗੜ੍ਹ ਨਦੀ।
तळाशी, तळाशी तारकर्ली दूर है।
ਹੁਣ ਆਪਾਂ ਨੂੰ ਜਿੱਥੇ ਸੰਗਮ ਹੋਇਆ ਸੀ ਨਦੀ ਦਾ ਤੇ ਸਮੁੰਦਰ ਦਾ, ਉਸ ਤੋਂ ਅੱਗੇ island ਬਣਿਆ ਹੋਇਆ ਤੇ island ਤੇ ਲੈ ਕੇ ਆਏ ਨੇ। 15 ਮਿੰਟ ਦੀ ਬ੍ਰੇਕ ਦਿੱਤੀ ਹੈ, ਸ਼ੂਜ਼ ਆਪਾਂ ਵਿੱਚ ਹੀ ਰਹਿਣ ਦਿੱਤੇ ਆ ਤੇ ਇਹ island ਆਪਾਂ ਦੇਖਦੇ ਆ ਕਿੱਦਾਂ ਦਾ। ਬਹੁਤ ਵਧੀਆ ਲੱਗਦਾ ਪਿਆ। ਕਹਿੰਦਾ ਅੱਗੇ ਨਾ ਜ਼ਿਆਦਾ ਜਾਇਆ ਜੇ, ਪੈਰ ਨੰਗੇ ਨੇ ਤੇ ਦਿੱਕਤ ਹੋਏਗੀ, ਪਰ ਸਕੂਨ ਜਿਹਾ ਮਿਲਦਾ ਪਿਆ। ਥੋੜਾ ਥੋੜਾ ਚੁੱਭਦੇ ਆ, ਹੋਰ ਘੋਗੇ ਜਿਹੇ ਵਿੱਚ ਇਹਦੇ ਪਏ ਹੋਏ ਨੇ। ਆਹ ਦੇਖੋ ਸਾਰਾ ਸਮੁੰਦਰ ਹੈ ਨਾ, ਇਦਾਂ ਦੇ ਇਹਦੇ ਚ ਮਟੀਰੀਅਲ ਜੇ ਸੁੱਟੇ ਹੋਏ ਆ, ਕਿੰਨੇ ਸੋਹਣੇ ਲੱਗਦੇ ਪਏ, ਜਿਵੇਂ ਸ਼ੰਖ ਜਿਨ੍ਹਾਂ ਦੇ ਬਣਦੇ ਨਾ, ਉਹ ਚੀਜ਼ ਹੀ ਆ। ਆਹ ਵਾਲੇ ਇੱਕ ਆਪਾਂ ਵੱਖਰੀ ਦੁਨੀਆ ਤੇ ਆ ਗਏ ਆ, ਵੱਖਰੀ ਧਰਤੀ ਤੇ ਆ ਗਏ ਆ, ਜਿਹੜੀ ਕਿ ਧਰਤੀ ਦੇ ਦੂਜੀ ਆਪਣੀ ਧਰਤੀ ਨਾਲੋਂ ਵੱਖਰਾ ਕੀਤਾ ਗਿਆ ਇਹ ਸਮੁੰਦਰ ਨੇ। ਤੇ ਬਹੁਤ ਹੀ ਲਾਲ ਲਾਲ ਰੰਗ ਦੇ ਪੱਥਰ ਏ ਤੇ ਸਕੂਨ ਇੱਕ ਵੱਖਰਾ ਹੀ ਇੱਥੇ ਆਉਣ ਦਾ, ਇੱਥੇ ਵੇਖਣ ਦਾ ਬਹੁਤ ਹੀ ਜ਼ਬਰਦਸਤ ਹੈ, ਜੋ ਬਹੁਤ ਜ਼ਬਰਦਸਤ ਵੇਖਣ ਵਾਲੀਆਂ ਚੀਜ਼ਾਂ ਨੇ। ਸ਼ੂਜ਼ ਉੱਥੇ ਰਹਿਣ ਤੇ ਆ, ਪੈਰੋਂ ਨੰਗੇ ਹੀ ਆ ਗਏ ਆਪਾਂ ਇਹ ਚੀਜ਼ ਵੇਖਣ ਵਾਸਤੇ। ਪਾਣੀ ਦੀਆਂ ਛੱਲਾਂ ਵੇਖ ਕੇ ਮਨ ਬਹੁਤ ਖੁਸ਼ ਹੁੰਦਾ ਤੇ ਥੱਲਿਓਂ ਪੱਥਰ ਚੁੱਭਦਾ ਪੈਰਾਂ ਦੇ ਵਿੱਚ। ਇੱਧਰ ਸੈਲਫੀਆਂ ਸੁਲਫੀਆਂ ਹੋ ਰਹੀਆਂ, ਸਾਰੇ ਆਪੋ ਆਪਣੀਆਂ ਫੋਟੋਆਂ। ਉਹ ਸਾਹਮਣੇ ਤੁਸੀਂ ਪੱਥਰ ਵੇਖੋ ਕਿਵੇਂ ਢਲਾਣ ਬਣੀ ਹੋਈ ਹੈ ਤੇ ਇੱਥੇ ਵੀ ਘੁੰਮਦੇ ਘੁਮਾਉਂਦੇ ਲੋਕ ਆਉਂਦੇ, ਉੱਪਰੋਂ ਰਸਤਾ ਵੀ ਹੈਗਾ, ਇਹ ਸਮੁੰਦਰ ਦੇ ਵਿੱਚ ਦੀ ਵੀ ਆਪਾਂ ਨੂੰ ਦਿਖਾ ਕੇ ਲਿਆਉਂਦੇ ਆ। ਆਪਣੀ ਹੁਣ ਮੰਜ਼ਿਲ ਲੱਗਦਾ ਵੀ ਆਪਣੀ ਉਹ ਸਾਹਮਣੇ ਆ, ਕਾਫੀ ਦੂਰ ਲੈ ਕੇ ਗਏ ਸੀ ਤੇ ਹੁਣ ਵਾਪਸ ਉਧਰਲੀ ਸਾਈਡ ਤੇ ਆਪਾਂ ਜਾਵਾਂਗੇ।
सिंधु स्पोर्ट के इधर घोड़ा पानी के वीर है, उधर बाहर पड़ी है, भुयारी मार्ग है वो नीचे से।
इसका क्या नाम है?
घोड़ा पानी के वीर है, किले के इधर।
इसका क्या नाम?
सुवर्णगढ़ है।
ਸੋਰਨਗੜਾ।
हाँ, सुवर्णगढ़।
ਸੋਰਨਗੜਾ ਕਿੰਨਾ ਵਧੀਆ। ਉਹ ਸਾਹਮਣੇ ਗੁਫਾ ਵੀ ਬਣੀ ਹੋਈ ਆ ਪਾਣੀ ਦੇ ਨਾਲ ਜਿਹੜੀ ਹੈ, ਉਹ ਆਪਣੇ ਪੱਥਰ ਥੱਲੇ ਡਿੱਗ ਗਏ ਆ ਤੇ ਗੁਫਾ ਬਣੀ ਹੋਈ ਆ। ਆ ਜਿਹੜੀ ਨਾ ਸਿੰਧੂ ਦੁਰਗ ਜਿਹੜਾ ਇੱਥੇ ਫੋਰਟ ਹੈ, ਇਹ ਗੁਫਾ ਜਿਹੜੀ ਹੈ ਕਨੈਕਟਡ ਹੈ। ਇਹ ਗੁਫਾ ਸਿੰਧੂ ਦੁਰਗ ਜਿਹੜਾ ਫੋਰਟ ਹੈ ਉੱਥੇ ਜਾਂਦੀ ਆ ਸਮੁੰਦਰ ਦੇ ਥੱਲੇ ਥੱਲੇ। ਇਹ ਰਸਤਾ ਬਣਾਇਆ ਹੋਇਆ ਪਹਿਲਾਂ ਦਾ, ਜਿਵੇਂ ਰਾਜੇ ਮਹਾਰਾਜਿਆਂ ਨੇ ਕਿਲੇ ਬਣਾਏ ਹੋਏ ਆ।
Shivaji Maharaj, Chhatrapati Shivaji Maharaj.
Chhatrapati Shivaji Maharaj ਦੇ ਟਾਈਮ ਦਾ ਇਹ ਬਣਿਆ ਹੋਇਆ ਫੋਰਟ ਤੇ ਸਮੁੰਦਰ ਦੇ ਵਿੱਚ ਦੀ ਰਸਤਾ ਜਾਂਦਾ। ਵੇਖੋ ਕਿੰਨੀਆਂ ਜ਼ਿਆਦੀਆਂ ਖੋਜਾਂ ਤੇ ਕਿੰਨਾ ਜ਼ਿਆਦਾ ਦਿਮਾਗ ਦੇ ਨਾਲ ਪਹਿਲਾਂ ਕੰਮ ਕੀਤੇ ਜਾਂਦੇ ਵੀ ਸਿੱਧਾ ਤੁਸੀਂ ਸਮੁੰਦਰ ਦੇ ਨਾਲ ਕਨੈਕਟਡ ਹੋ ਜਾਂਦੇ ਆ। ਕੋਈ ਮੰਨ ਲਓ ਹਮਲਾ ਹੁੰਦਾ ਤੇ ਸਮੁੰਦਰੀ ਰਸਤੇ ਥਾਣੀ ਤੁਸੀਂ ਜਾ ਸਕਦੇ ਜੀ, ਆਪਦੀ ਸੈਨਾ ਜਿਹੜੀ ਅੰਡਰਗਰਾਉਂਡ ਲੈ ਕੇ ਆ ਸਕਦੇ ਆ। 2 ਘੰਟਿਆਂ ਦੀ ਰਾਈਡ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਉਸੇ ਬੀਚ ਤੇ ਵਾਪਸ ਲੈ ਆਏ ਆ, ਚੂਲਾ ਬੀਚ ਤੇ। ਤੇ ਹੁਣ ਇੱਥੇ ਆਪਾਂ ਉਤਰਾਂਗੇ ਤੇ ਅੱਗੇ ਹੋਰ malvan ਦੀ ਕੋਈ ਸ਼ਾਨਦਾਰ ਜਗ੍ਹਾ ਵੇਖਾਂਗੇ। ਵੇਖੋ ਛੱਲ ਵੇਖੋ ਕਿੰਨੀ, ਇੱਕ ਵਾਰੀ ਹਿਲਾ ਕੇ ਰੱਖ ਦੇਗੀ, ਖਿੱਚ ਕੇ ਲੈ ਜਾਂਦੀ ਨਾਲ ਹੀ। ਇੱਥੇ ਰੋਟੀ ਖਾਣ ਵਾਸਤੇ ਆਏ ਸੀ ਦੁਪਹਿਰ ਦੀ ਤੇ ਬਾਈ ਆਪਾਂ ਨੂੰ ਇਹ ਨਾਲ ਮਿਲੇ ਭਰਾ ਆਪਣੇ ਤੇ ਨਾਲ ਲੈ ਕੇ ਆਏ ਆ ਤੇ ਕਹਿੰਦੇ ਵੀ ਸਾਡੇ ਨਾਲ ਚੱਲ, ਅਸੀਂ ਤੈਨੂੰ ਰੋਟੀ ਖਵਾਉਣੇ, ਖਾਣਾ ਖਵਾਉਣੇ। ਇਹ ਕਿਆ ਕਿਆ ਭਈਆ?
ये सोल कड़ी है।
सोल कड़ी।
हाँ, ये रस्सा बोलते हैं इसको, चिकन का रस्सा।
ये चिकन का रस्सा।
ये चिकन है, malwani chicken,
ये चिकन है Malvani, यहाँ का स्पेशल।
फेमस malwani chicken.
हाँ,
और ये वड़े है, वड़े, चिकन वड़े बोलते हैं उसको।
ओड़े ओड़े ओड़े, जैसे कि पूड़ी बोलते हैं ये।
हाँ, पूरी बोलते हैं जैसे, इसको वड़े बोलते हैं, चिकन वड़े।
अच्छा, ये चिकन ओड़े मतलब स्पेशल जो यहाँ का ये फूड है malvan का।
ये यहाँ का फूड है मालवन।
ठीक है, अब ਕਰਦੇ हैं ਇੰਜੋਏ, ਖਾਂਦੇ ਹਾਂ। ਤਾਂ ਬਹੁਤ ਵਧੀਆ ਲੱਗਿਆ ਭਰਾਵਾਂ ਨਾਲ ਮਿਲ ਕੇ।
सब्सक्राइब करो, subscribe.
Thank you.
भाई को support, full support देना महाराष्ट्र से,
Okay, thank you.
Kolhapur से भी बहुत सपोर्ट है आपको।
कोल्हापुर से।
ਵੇਖੋ ਵੀ ਕਿੰਨਾ ਪਿਆਰ ਭਰਾਵਾਂ ਦਾ। malvan ਦਾ ਸਭ ਤੋਂ ਜਿਹੜਾ ਮਸ਼ਹੂਰ ਹੈ ਨਾ, ਇਹ ਆ ਰੈਸਟੋਰੈਂਟ ਅਤਿਥੀ ਬਾਬੂ। ਇਹ ਬਾਬੂ ਜਿਹੜਾ ਇੱਥੋਂ ਦਾ ਖਾਣਾ ਸਭ ਤੋਂ ਜ਼ਿਆਦਾ ਮਸ਼ਹੂਰ ਮੰਨਿਆ ਜਾਂਦਾ। ਬਹੁਤ ਵਧੀਆ ਥਾਲੀ ਦਿੰਦੇ ਆ ਖਾਣ ਪੀਣ ਨੂੰ, ਪੂਰੀ ਘੈਂਟ ਗੱਲਬਾਤ ਹੈ। ਜੇ ਤੁਸੀਂ ਵੀ malvan 'ਚ ਆਉਣਾ ਤੇ ਕੋਈ ਖਾਣਾ ਪੀਣਾ ਤੇ ਇਹ ਹੋਟਲ ਦੇ ਵਿੱਚ ਆਣ ਕੇ ਜ਼ਰੂਰ ਖਾਣਾ। ਇਹ ਸਾਹਮਣੇ ਆ ਲੋਕੇਸ਼ਨ ਹੈ, ਮੇਨ ਬਾਜ਼ਾਰ ਦੇ ਵਿੱਚ ਹੀ ਆ, ਮਤਲਬ ਮਾਰਕੀਟ ਸੱਜੇ ਰਹਿ ਜਾਂਦੀ ਆ ਤੇ ਚੌਂਕ ਤੋਂ ਅੱਗੇ ਲੰਘ ਕੇ। ਇਹ ਸੀ malvan ਦਾ chola beach ਦਾ ਸਫ਼ਰ ਆਪਣਾ, ਜਿਹੜਾ ਲਗਭਗ 2 ਘੰਟਿਆਂ ਦਾ ਸੀ। ਸਫ਼ਰ ਬਹੁਤ ਹੀ ਵਧੀਆ ਰਿਹਾ, ਬਹੁਤ ਵਧੀਆ ਵੇਖਣ ਨੂੰ ਮਿਲਿਆ, dolfin ਦੇਖਣ ਨੂੰ ਮਿਲੀਆਂ, ਹੋਰ ਫੋਰਟ ਉੱਥੇ ਜਿਹੜਾ ਰਸਤੇ ਦੇ ਵਿੱਚ ਆਪਾਂ island ਦੇਖਿਆ ਤੇ ਕੁਝ ਚੀਜ਼ਾਂ ਹੋਰ ਦੇਖੀਆਂ ਤੇ ਬਹੁਤ ਕੁੱਲ ਮਿਲਾ ਕੇ ਬਹੁਤ ਹੀ ਵਧੀਆ ਐਕਸਪੀਰੀਅੰਸ ਸੀ। ਤੋ ਹੁਣ ਆਪਾਂ malvan ਦੇ ਵਿੱਚ ਹੋਰ ਇੱਕ ਦੋ ਥਾਵਾਂ ਉਹ ਵੇਖਣ ਜਾਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਇਦਾਂ ਦੇ ਸਫ਼ਰ ਦੇਖਣ ਲਈ ਆਪਣੇ ਨਾਲ ਬਣੇ ਰਹਿਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।